ਹੈਂ, ਕਿੰਨੇ ਦਿਨ ਹੋ ਗਏ ਆ, ਤੇ ਚੱਲ ਇੱਕ ਵਾਰੀ ਫੇਰਾ ਮਾਰ ਜੋ। ਕੱਟ ਲਓ।
ਹਾਂਜੀ, ਤੁਹਾਨੂੰ ਪਤਾ ਵਾ ਵੀ ਛੁੱਟੀ ਵੀ ਥੋੜੀ ਰਹਿ ਗਈ ਆ ਤੇ ਯਾਰ ਦੋਸਤ ਦੇ ਵੀ ਯਾਰ ਦੋਸਤਾਂ ਦੇ।
1।
ਹਾਂਜੀ ਹਾਂਜੀ ਭਾਜੀ।
1।
ਚਲੋ ਠੀਕ ਆ ਭਾਜੀ। ਹੈਂ?
1।
ਨਹੀਂ, ਹੁਣ ਇਹੋ ਕਹੀ ਨਾ, ਮੰਮੀ ਨੂੰ ਪੁੱਛ ਲਓ ਤੁਸੀਂ।
ਇਹ ਨਹੀਂ ਵੀ ਬਿਨਾਂ ਪੁੱਛੇ ਚੱਲ ਜਾਣਾ।
ਤੁਸੀਂ ਕਹਿਣਾ ਵਾ ਫਿਰ ਮੈਂ।
1।
ਇਹ
ਫਿਰ ਕੱਲ ਨੂੰ ਟਾਈਮ ਨਾਲ ਆ ਜਾਇਓ। ਹੁਣ ਤੁਹਾਡਾ ਕਰਕੇ ਗੱਲ ਤੁਹਾਡੇ ਕੱਲ ਤੇ ਪਾਈ ਆ।
1।
ਇਹਨਾਂ ਨੂੰ ਕਹਿੰਦੇ ਆ ਅੱਜ ਕੇ ਰਿਸ਼ਤੇਦਾਰ ਕੋ ਹੋ ਆਓ, ਮਾਸੀ ਤੇਰੀ ਕਹਿੰਦੀ ਜੇ ਇੱਕ ਗੱਲ ਕਰਨਗੇ ਨਾ ਤਾਂ ਠੋਕ ਕੇ ਗਾੜੀ ਦੋ ਜਵਾਬ ਦੇਣੇ ਈ।
ਮੰਮੀ ਇਹ ਗੱਲ।
2।
ਭਾਜੀ ਕਹਿਣਾ।
Lovely, Lovely.
Lovely.
1।
Lovely, ਮੇਰੇ ਦਿਲ 'ਚ ਵੀ ਇਹ ਗੱਲ ਰਿੱਝਣ ਡਈ ਆ।
ਮੋਟਰਸਾਈਕਲ ਤੇ ਚੱਲ ਜਾਣਾ ਵਾ, ਪਰ ਵਿਚੋਲੇ ਨੂੰ ਇੱਕ ਵਾਰੀ ਫੋਨ ਕਰ ਦਿਓ ਤੁਸੀਂ। ਪਰ ਫੋਨ ਭੈਣ ਜੀ ਨਹੀਂ।
ਤੇ ਜੇ ਵਿਚੋਲੇ ਮੁੱਕਰ ਗਏ ਤੇ ਫਿਰ ਕੀ ਕਰੋਗੇ?
ਮੁੱਕਰ ਗਏ, ਇਹਨਾਂ ਦੀ ਜਾਨ ਨਾ ਕੱਢੋ।
2 1।
ਮੁੱਕਰ ਗਏ।
1।
ਮੈਨੂੰ ਦੱਸੋ, ਆਪਾਂ ਜਾਣਾ ਕਾਹਤੇ ਆ?
ਇੱਕ ਮਿੰਟ ਗੱਲ ਸੁਣ ਲੈ।
1।
ਰਮਨ, ਇੱਕ ਮਿੰਟ ਮੇਰੀ ਗੱਲ ਸੁਣ।
ਤੇ ਕੋਈ ਗੱਲ ਨਹੀਂ, ਉਦਾਂ ਹੀ ਚੱਲ ਜੰਨੇ ਆ। ਉਹ ਮੈਂ ਕਹਿਣ ਡਿਆ ਵੀ ਬੋਲ ਦੱਸ। ਆ ਲੈ ਫੜ 200 ਰੁਪਈਆ ਈ ਉਹ।
1।
ਓਏ ਆ ਲੈ 200 ਰੁਪਈਆ ਈ ਉਹ, ਲੈ ਵਾ ਜੋ ਲਿਆਉਣਾ ਵਾ।
1।
ਓਏ ਆ 200 ਰੁਪਈਆ ਈ ਉਹ, ਜੋ ਲੈਣਾ ਵਾ ਲੈ ਵਾ।
1।
ਗੱਡੀ ਵੱਲੋਂ ਤੇ ਹੁਣ ਸਪੈਸ਼ਲ ਫੋਨ ਵੀ ਕੀਤਾ ਤੇ ਮੈਂ ਨਾ ਜੋਬਨ ਉਹਨਾਂ ਨੂੰ ਕੀਤੀ ਸੀ ਬਰਬਾਦ ਜੀ ਤੁਹਾਡੀ ਗੱਲ ਉਹਨਾਂ ਨਾਲ, ਮੈਂ ਤੇ ਪਰਮੀਤ ਉਲਟਾ ਫਸ ਗਿਆ।
ਉਦੋਂ ਤੁਹਾਨੂੰ ਛਾਪ ਦੀ ਪਈ ਸੀ ਵੀ ਛਾਪ ਪੈ ਜਾਏਗੀ ਮੈਨੂੰ।
ਮੈਂ ਤੇ ਪਰਮੀਤ ਗੱਡੀ ਵੱਲੋਂ ਉਹਦੇ ਚੋਂ ਠਾਕਾ ਲੱਗ ਗਿਆ ਤੇ ਵਿਆਹ ਵਾਲੇ ਦਿਨ ਮੇਰੇ ਨਾਲ ਭੈਣ ਜੀ ਨੇ ਗੱਲ ਕੀਤੀ ਆ ਤੇਰੇ ਸਾਹਮਣੇ, ਤੇ ਉਦਾਂ ਹੀ ਕਰਨ ਦੇ ਆ। ਮੈਨੂੰ ਥੋੜਾ ਪਤਾ ਸੀ ਕਿ ਉਹ ਮਗਰ ਹੀ ਪੈ ਜਾਣਾ ਉਹਨਾਂ ਨੇ ਮੇਰੇ ਕਿ ਸਾਨੂੰ ਗੱਡੀ ਲੈ ਕੇ ਦੇ ਤੁਰਿਆ ਤੇ ਉਹਨੂੰ ਵੀ ਤੇ ਸਮਝ ਆ ਸਾਰੀ।
ਸਮਝਾਓ, ਉਹਨੇ ਸਮਝ ਜਾਣਾ ਆ।
ਹੂੰ ਹੂੰ ਨਹੀਂ ਮੈਂ
ਪਹੁੰਚ ਗਈ।
ਜੋਤ, ਅਸੀਂ ਰਾਜਬਾਜੀ ਕਰ ਅਸੀਂ ਰਾਜਬਾਜੀ ਕਰਨੀ, ਤੁਸੀਂ ਵੀ ਪੁੱਛਿਓ ਵੀ ਪੁੱਤ ਠੀਕ ਠਾਕ ਪਿੰਡ ਸਾਰੇ, ਤੇ ਇੰਨੇ ਚ ਤੁਸੀਂ ਪਾਣੀ ਲੈ ਆਇਓ, ਠੀਕ ਆ?
ਸੌਰੀ ਸੌਰੀ।
ਚਲੋ 3 2 1।
ਇੰਦਰ, ਹੋਰ ਸੁਣਾ ਪੁੱਤ, ਠੀਕ ਠਾਕ ਸਭ?
ਹਾਂਜੀ ਅੰਮੀ ਜੀ, ਵਧੀਆ, ਸਭ ਠੀਕ ਨੇ। ਤੁਸੀਂ ਦੱਸੋ, ਸਿਹਤਾਂ ਠੀਕ ਆ?
ਠੀਕ ਆ ਪੁੱਤ। ਇੰਦਰ, ਜੀ ਲੱਗਿਆ ਸੀ ਪੁੱਤ?
ਹਾਂਜੀ ਅੰਮੀ ਜੀ, ਲੱਗਿਆ।
ਪਹਿਲਾਂ ਪਹਿਲਾਂ ਹੁੰਦਾ।
ਤੂੰ ਕਰਨੀ ਹੱਸਣ।
ਪੁੱਤ, ਕੰਮ ਕੁਮ ਕਰਦੀ ਕਿ ਨਹੀਂ ਅਜੇ?
ਕੰਮ।
ਪੁੱਤ, ਸੱਸ ਨਾਲ ਕੰਮ ਕਰਾਉਂਦੀ ਨਹੀਂ? ਸੱਸ ਮਾਂ। ਪੁੱਤ, ਸੱਸ ਮਾਂ ਨਾਲ ਕੰਮ ਕਰਾਉਂਦੀ ਹੁੰਦੀ ਕਿ ਨਹੀਂ?
ਹਾਂਜੀ ਅੰਮੀ ਜੀ, ਪਰ ਹਾਲੇ ਡਾਉਂਦੇ ਨਹੀਂ ਹੈਗੇ ਉਹ।
ਜੋਤ, ਤੁਸੀਂ ਬਣਾਓ ਹਾਂ ਚਾਹ ਘੁੱਟ।
ਕੱਟ ਆਓ, ਲਿਆਓ ਚਾਹ ਦੇ ਉੱਧਰ।
ਇੱਕ ਚ ਪਾਣਾ, ਇੱਕ ਚ।
ਹਾਂਜੀ, ਆਉਂਦੇ ਆ ਨਾ ਸਾਰੇ। ਹੁਣ ਤੁਸੀਂ ਇੱਥੋਂ ਉੱਠ ਕੇ ਨਾ, ਜਦੋਂ ਮੈਂ ਕੱਪ ਰੱਖ ਦੇਣਾ ਤੇ ਤੁਸੀਂ ਉੱਠ ਕੇ ਤੇ ਕਹਿਣਾ, ਰੁਪਿੰਦਰ ਆਜੋ ਉੱਧਰ ਚੱਲਦੇ ਆ, ਤੇ ਫਿਰ ਤੁਸੀਂ ਤਿੰਨਾਂ ਨੇ ਚੱਲ ਜਾਣਾ।
ਠੀਕ।
ਮੰਮੀ ਆਜੋ ਤੁਸੀਂ।
ਮੈਂ ਹੁਣ ਪਤੀਲਾ ਚੁੱਕ ਲਾਂ।
ਮੈਂ ਕਰਾਂ, ਮੈਂ ਕਰਾਂ।
ਚਲੋ, ਨਹੀਂ ਨਹੀਂ, ਬਾਅਦ ਚ ਜਦੋਂ ਕੋਲੀ ਚੱਲ।
ਮੈਂ ਕਰਾ ਲਿਆ।
ਹਾਂਜੀ।
ਚਲੋ ਕੋਈ ਨਹੀਂ, ਰਹਿਣ ਦੋ, ਰਹਿਣ ਦੋ।
ਦੋ ਰਹਿਣ ਦੋ ਭਾਈ।
1 2 3 ਸਟਾਰਟ ਕਰੋ ਨਾ ਤੁਸੀਂ ਮੜ ਜੇ।
1 2 3 ਸਟਾਰਟ।
ਮੈਂ ਕੀ ਕਹਿਣਾ? ਇੱਕ ਕਰ ਹਾਂ, ਚਲੋ ਚਲੋ ਚਲੋ।
ਤੁਸੀਂ ਕਹਿਣਾ ਵੀ ਆਓ ਚੱਲੀਏ ਉੱਧਰ।
ਸਾਰਿਆਂ ਦਾ।
ਚਲੋ ਕੋਈ ਨਹੀਂ।
ਚੱਲ ਇੰਨਾ ਹੀ ਬੜਾ ਵਾ, ਸੁਭਾਅ ਚੰਗਾ ਵਾ ਨਾ ਸਾਰਿਆਂ ਦਾ।
2 1।
ਮੰਮੀ ਨਾ ਤੁਹਾਡੀ ਇੰਨੀ ਫਿਕਰ ਕਰਦੇ ਆ ਨਾ, ਕਹਿੰਦੇ ਮੇਰਾ ਜੀ ਨਹੀਂ ਲੱਗਦਾ। ਜੇ ਮੈਂ ਕਹਾਂ ਮੇਰੇ ਲਾਗੇ ਬਹਿ ਜਾਓ, ਘੜੀ ਕੁ ਬਹਿੰਦੇ ਆ, ਫਿਰ ਬਾਹਰ ਜਾ ਕੇ ਮਨ ਭਰਨ ਲੱਗ ਜਾਂਦੇ ਆ। ਤੁਸੀਂ ਸਗੋਂ ਛੇਤੀ ਛੇਤੀ ਫੇਰਾ ਮਾਰਿਆ ਕਰੋ।
ਮੰਮੀ।
2 1।
ਮੰਮੀ ਨਾ ਤੁਹਾਡੇ ਮਗਰੋਂ ਨਾ ਜੀ। ਚਲੋ ਕੱਟਿਓ ਇੱਕ ਵਾਰੀ, ਸਭ ਕੱਟਿਓ ਇੱਕ ਵਾਰੀ ਬਸ ਲਾਸਟ।
2 1।
ਰੁਪਿੰਦਰ, ਮੰਮੀ ਤੁਹਾਡੇ ਮਗਰੋਂ ਜੀ ਨਹੀਂ ਲਾਉਂਦੇ ਹੈ।
ਹੈ ਕਿੰਨੇ ਦਿਨ ਹੋ ਗਏ ਆ, ਤੇ ਚੱਲ ਇੱਕ ਵਾਰੀ ਫੇਰਾ ਮਾਰ ਜੋ। ਕੱਟ ਲਓ।
ਹਾਂਜੀ, ਤੁਹਾਨੂੰ ਪਤਾ ਵਾ ਵੀ ਛੁੱਟੀ ਵੀ ਥੋੜੀ ਰਹਿ ਗਈ ਆ ਤੇ ਯਾਰ ਦੋਸਤ ਦੇ ਵੀ
ਹੂੰ।
ਯਾਰ ਦੋਸਤਾਂ ਦੇ।
1।
ਹਾਂਜੀ ਭਾਜੀ।
1।
ਚਲੋ ਠੀਕ ਆ ਭਾਜੀ। ਹੈ
1।
ਨਹੀਂ, ਹੁਣ ਇਹੋ ਕਹੀ ਨਾ, ਮੰਮੀ ਨੂੰ ਪੁੱਛ ਲਓ ਤੁਸੀਂ।
ਇਹ ਨਹੀਂ ਵੀ ਬਿਨਾਂ ਪੁੱਛੇ ਚੱਲ ਜਾਣਾ।
ਤੁਸੀਂ ਕਹਿਣਾ ਵਾ ਫਿਰ ਮੈਂ।
1।
ਫਿਰ ਕੱਲ ਨੂੰ ਟਾਈਮ ਨਾਲ ਆ ਜਾਇਓ। ਹੁਣ ਤੁਹਾਡਾ ਕਰਕੇ ਗੱਲ ਤੁਹਾਡੇ ਕੱਲ ਤੇ ਪਾਈ ਆ।
1।
ਇਹਨਾਂ ਨੂੰ ਕਹਿੰਦੇ ਆ ਅੱਜ ਕੇ ਰਿਸ਼ਤੇਦਾਰ ਕੋ ਹੋ ਆਓ, ਮਾਸੀ ਤੇਰੀ ਕਹਿੰਦੀ ਜੇ ਇੱਕ ਗੱਲ ਕਰਨਗੇ ਨਾ ਤਾਂ ਠੋਕ ਕੇ ਗਾੜੀ ਦੋ ਜਵਾਬ ਦੇਣੇ ਈ।
ਮੰਮੀ ਇਹ ਗੱਲ।
2।
ਭਾਜੀ ਕਹਿਣਾ।
Lovely, Lovely. 1।
Lovely, ਮੇਰੇ ਦਿਲ 'ਚ ਵੀ ਇਹ ਗੱਲ ਰਿੱਝਣ ਡਈ ਆ।
ਮੋਟਰਸਾਈਕਲ ਤੇ ਚੱਲ ਜਾਣਾ ਵਾ, ਪਰ ਵਿਚੋਲੇ ਨੂੰ ਇੱਕ ਵਾਰੀ ਫੋਨ ਕਰ ਦਿਓ ਤੁਸੀਂ, ਪਰ ਫੋਨ ਭੈਣ ਜੀ ਨਹੀਂ।
ਤੇ ਜੇ ਵਿਚੋਲੇ ਮੁੱਕਰ ਗਏ ਤੇ ਫਿਰ ਕੀ ਕਰੋਗੇ?
ਮੁੱਕਰ ਗਏ, ਇਹਨਾਂ ਦੀ ਜਾਨ ਨਾ ਕੱਢੋ।
2 1।
ਮੁੱਕਰ ਗਏ।
1।
ਮੈਨੂੰ ਦੱਸੋ ਆਪਾਂ ਜਾਣਾ ਕਾਤੇ ਆ?
ਇੱਕ ਮਿੰਟ ਗੱਲ ਸੁਣ ਲੈ।
1।
ਰਮਨ, ਇੱਕ ਮਿੰਟ ਮੇਰੀ ਗੱਲ ਸੁਣ।
ਤੇ ਕੋਈ ਗੱਲ ਨਹੀਂ, ਉਦਾਂ ਹੀ ਚੱਲ ਜੰਨੇ ਆ। ਉਹ ਮੈਂ ਕਹਿਣ ਡਿਆ ਵੀ ਬੋਲ ਦੱਸ। ਆ ਲੈ ਫੜ 200 ਰੁਪਈਆ ਈ ਉਹ।
1।
ਓਏ ਆ ਲੈ 200 ਰੁਪਈਆ ਈ ਉਹ, ਲੈ ਵਾ ਜੋ ਲਿਆਉਣਾ ਵਾ।
1।
ਓਏ ਆ 200 ਰੁਪਈਆ ਈ ਉਹ, ਜੋ ਲੈਣਾ ਵਾ ਲੈ ਵਾ।
1।
ਨਹੀਂ, ਇੱਧਰ ਵੇਖਣਾ।
ਆ ਜਾਓ।
ਗੱਡੀ ਵੱਲੋਂ ਤੇ ਹੁਣ ਸਪੈਸ਼ਲ ਫੋਨ ਵੀ ਕੀਤਾ ਤੇ ਮੈਂ ਨਾ ਜੋਬਨ ਉਹਨਾਂ ਨੂੰ ਕੀਤੀ ਸੀ ਬਰਬਾਦ ਜੇ ਤੁਹਾਡੀ ਗੱਲ ਉਹਨਾਂ ਨਾਲ, ਮੈਂ ਤੇ ਪਰਮੀਤ ਉਲਟਾ ਫਸ ਗਿਆ।
ਉਦੋਂ ਤੁਹਾਨੂੰ ਛਾਪ ਦੀ ਪਈ ਵੀ ਛਾਪ ਪੈ ਜਾਏਗੀ ਮੈਨੂੰ।
ਮੈਂ ਤੇ ਪਰਮੀਤ ਗੱਡੀ ਵੱਲੋਂ ਉਹਦੇ ਚੋਂ ਠਾਕਾ ਲੱਗ ਗਿਆ ਤੇ ਵਿਆਹ ਵਾਲੇ ਦਿਨ ਮੇਰੇ ਨਾਲ ਭੈਣ ਜੀ ਨੇ ਗੱਲ ਕੀਤੀ ਆ ਤੇਰੇ ਸਾਹਮਣੇ। ਤੇ ਉਦਾਂ ਹੀ ਕਰਨ ਦੇ ਆ, ਮੈਨੂੰ ਥੋੜਾ ਪਤਾ ਸੀ ਕਿ ਉਹ ਮਗਰ ਹੀ ਪੈ ਜਾਣਾ ਉਹਨਾਂ ਨੇ ਮੇਰੇ ਕਿ ਸਾਨੂੰ ਗੱਡੀ ਲੈ ਕੇ ਦੇ ਤੁਰਿਆ ਤੇ ਉਹਨੂੰ ਵੀ ਤੇ ਸਮਝ ਆ ਸਾਰੀ।
ਸਮਝਾਓ, ਉਹਨੂੰ ਸਮਝ ਆਣਾ ਆ।
ਹੂੰ ਹੂੰ ਨਹੀਂ ਮੈਂ
ਇੱਥੇ ਆ ਜਾ। ਜੋਤ, ਅਸੀਂ ਰਾਜਬਾਜੀ ਕਰ ਅਸੀਂ ਰਾਜਬਾਜੀ ਕਰਨੀ, ਤੁਸੀਂ ਵੀ ਪੁੱਛਿਓ ਵੀ ਪੁੱਤ ਠੀਕ ਠਾਕ ਪਿੰਡ ਸਾਰੇ, ਤੇ ਇੰਨੇ ਚ ਤੁਸੀਂ ਪਾਣੀ ਲੈ ਆਇਓ, ਠੀਕ ਆ?
ਸੌਰੀ ਸੌਰੀ।
ਚਲੋ 3 2 1।
ਇੰਦਰ, ਹੋਰ ਸੁਣਾ ਪੁੱਤ, ਠੀਕ ਠਾਕ ਸਭ?
ਹਾਂਜੀ ਅੰਮੀ ਜੀ, ਵਧੀਆ, ਸਭ ਠੀਕ ਨੇ। ਤੁਸੀਂ ਦੱਸੋ, ਸਿਹਤਾਂ ਠੀਕ ਆ?
ਠੀਕ ਆ ਪੁੱਤ। ਇੰਦਰ, ਜੀ ਲੱਗਿਆ ਸੀ ਪੁੱਤ?
ਹਾਂਜੀ ਅੰਮੀ ਜੀ, ਲੱਗਿਆ।
ਪਹਿਲਾਂ ਪਹਿਲਾਂ ਹੁੰਦਾ।
ਤੂੰ ਕਰਨੀ ਹੱਸਣ।
ਪੁੱਤ, ਕੰਮ ਕੁਮ ਕਰਦੀ ਕਿ ਨਹੀਂ ਅਜੇ?
ਕੰਮ।
ਪੁੱਤ, ਸੱਸ ਨਾਲ ਕੰਮ ਕਰਾਉਂਦੀ ਹੁੰਦੀ ਸੱਸ ਮਾਂ? ਸੱਸ, ਪੁੱਤ, ਸੱਸ ਮਾਂ ਨਾਲ ਕੰਮ ਕਰਾਉਂਦੀ ਹੁੰਦੀ ਕਿ ਨਹੀਂ?
ਹਾਂਜੀ ਅੰਮੀ ਜੀ, ਪਰ ਹਾਲੇ ਡਾਉਂਦੇ ਨਹੀਂ ਹੈਗੇ ਉਹ।
ਜੋਤ, ਤੁਸੀਂ ਬਣਾਓ ਹਾਂ ਚਾਹ ਘੁੱਟ। ਕੱਟ ਆਓ, ਲਿਆਓ ਚਾਹ ਉੱਧਰ। ਇੱਕ ਚ ਪਾਣਾ? ਇੱਕ ਚ। ਹਾਂਜੀ, ਆਉਂਦੇ ਆ ਨਾ ਸਾਰੇ। ਹੁਣ ਤੁਸੀਂ ਇੱਥੋਂ ਉੱਠ ਕੇ ਨਾ, ਜਦੋਂ ਮੈਂ ਕੱਪ ਰੱਖ ਦੇਣਾ ਤੇ ਤੁਸੀਂ ਉੱਠ ਕੇ ਤੇ ਕਹਿਣਾ, ਰੁਪਿੰਦਰ ਆਜੋ ਉੱਧਰ ਚੱਲਦੇ ਆ। ਤੇ ਫਿਰ ਤੁਸੀਂ ਤਿੰਨਾਂ ਨੇ ਚੱਲ ਜਾਣਾ।
ਠੀਕ।
ਮੰਮੀ ਆਜੋ ਤੁਸੀਂ।
ਮੈਂ ਹੁਣ ਪਤੀਲਾ ਚੁੱਕ ਲਾਂ।
ਮੈਂ ਕਰਾਂ।
ਚਲੋ, ਨਹੀਂ ਨਹੀਂ, ਬਾਅਦ ਚ ਜਦੋਂ ਕੋਲੀ ਚਲ।
ਮੈਂ ਕਰਾ ਲਿਆ।
ਹਾਂਜੀ।
ਚਲੋ।
ਰੱਖਣਾ ਹੀ।
ਕੋਈ ਨਹੀਂ, ਰਹਿਣ ਦੋ, ਰਹਿਣ ਦੋ।
ਦੋ ਰਹਿਣ ਦੋ ਭਾਈ।
1 2 3 ਸਟਾਰਟ ਕਰੋ ਨਾ ਤੁਸੀਂ ਮੜ ਜੇ।
1 2 3 ਸਟਾਰਟ।
ਮੈਂ ਕੀ ਕਹਿਣਾ? ਇੱਕ ਕਰ ਹਾਂ, ਚਲੋ ਚਲੋ ਚਲੋ।
ਤੁਸੀਂ ਕਹਿਣਾ ਵੀ ਆਓ ਚੱਲੀਏ ਉੱਧਰ।
ਸਾਰਿਆਂ ਦਾ।
ਚਲੋ ਕੋਈ ਨਹੀਂ।
ਚੱਲ ਇੰਨਾ ਹੀ ਬੜਾ ਵਾ, ਸੁਭਾਅ ਚੰਗਾ ਵਾ ਨਾ ਸਾਰਿਆਂ ਦਾ।
2 1।
ਮੰਮੀ ਨਾ ਤੁਹਾਡੀ ਇੰਨੀ ਫਿਕਰ ਕਰਦੇ ਆ ਨਾ, ਕਹਿੰਦੇ ਮੇਰਾ ਜੀ ਨਹੀਂ ਲੱਗਦਾ। ਜੇ ਮੈਂ ਕਹਾਂ ਮੇਰੇ ਲਾਗੇ ਬਹਿ ਜਾਓ, ਘੜੀ ਕੁ ਬਹਿੰਦੇ ਆ, ਫਿਰ ਬਾਹਰ ਜਾ ਕੇ ਮਨ ਭਰਨ ਲੱਗ ਜਾਂਦੇ ਆ। ਤੁਸੀਂ ਸਗੋਂ ਛੇਤੀ ਛੇਤੀ ਫੇਰਾ ਮਾਰਿਆ ਕਰੋ।
ਮੰਮੀ।
2 1।
ਮੰਮੀ ਨਾ ਤੁਹਾਡੇ ਮਗਰੋਂ ਨਾ ਜੀ। ਚਲੋ ਕੱਟਿਓ ਇੱਕ ਵਾਰੀ, ਸਭ ਕੱਟਿਓ ਇੱਕ ਵਾਰੀ ਬਸ ਲਾਸਟ।
2 1।
ਰੁਪਿੰਦਰ, ਮੰਮੀ ਤੁਹਾਡੇ ਮਗਰੋਂ ਜੀ ਨਹੀਂ ਲਾਉਂਦੇ ਹੈ।